ਸਰ, ਇਹ ਕੰਬਾਈਨਿੰਗ ਕਰਨ ਆਏ ਹੋ, ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਅਕਾਲੀ ਦਲ ਦੀ ਨਗਰਪਾਲਿਕਾ ਦੀ ਚੋਣ ਵਿੱਚ ਅੱਜ ਲੋਕਾਂ ਤੱਕ ਗਿਆ ਵਾਂ। ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਮਿਲਿਆ। ਇਹ ਚੋਣ ਕਾਹਦੀ ਏ? ਸਰਕਾਰਾਂ ਅਸੂਲ ਕਾਇਦਿਆਂ ਤੋਂ ਡਿੱਗ ਪਈਆਂ, ਵੋਟਾਂ ਕੱਟ ਦਿੱਤੀਆਂ ਗਈਆਂ ਨੇ। ਕਿਸੇ ਦੀ ਕਿਸੇ ਵਾਰਡ ਵਿੱਚ ਘਲਾਤੀ, ਕਿਸੇ ਦੀ ਕਿਸੇ ਵਾਰਡ 'ਚ ਕਢਾ ਘਲਾਤੀ। ਆ ਇੱਕ ਖਾਸਾਂ ਵਾਲੀ ਦਾ ਜ਼ੋਨ ਹੈ, ਛੇ ਸੌ ਵੋਟ ਹੀ ਕ੍ਰਿਸਚਨਾਂ ਦੀ ਕਿਸੇ ਵਾਰਡ ਵਿੱਚ ਵੀ ਨਹੀਂ ਪਾਈ। ਜਿਹੜਾ ਬਾਰਾਂ ਬਾਰਾਂ ਸੌ ਵੋਟ ਦਾ ਵਾਰਡ ਸੀਗਾ, ਉਹਦੇ ਵਿੱਚ ਚਾਰ ਚਾਰ ਸੌ ਵੋਟ ਰਹਿਣ ਦਿੱਤੀ ਹੈ। ਔਰ ਜਿਹੜੀ ਆਮ ਪਾਰਟੀ ਹੈ, ਇਹਨਾਂ ਨੇ ਤਿੰਨ ਚਾਰ ਚਾਰ ਕੁ ਬੰਦੇ ਉਹ ਕੈਂਡੀਡੇਟ ਬਣਾਏ ਨੇ ਜਿਹੜੇ ਸਾਡੇ ਬਹੁਤ ਪੱਕੇ ਵਫਾਦਾਰ ਅਕਾਲੀ ਨੇ। ਔਰ ਮੈਂ ਇਹ ਸਮਝਦਾ ਕਿ ਇਹ ਜਿਹੜੇ ਸਾਡੇ ਕਾਗਜ਼ ਇਹਨਾਂ ਨੇ ਵਢਾਏ ਨੇ, ਜੇ ਕਿਤੇ ਕਿਸੇ ਦੀ ਜ਼ਰੂਰਤ ਹੋਵੇ ਤੇ ਲੋਕਾਂ ਦਾ ਫਤਵਾ ਲੈਣਾ ਚਾਹੀਦਾ, ਲੋਕਾਂ ਦੇ ਦਰਵਾਜ਼ਿਆਂ ਤੇ ਜਾਣਾ ਚਾਹੀਦਾ, ਲੋਕਾਂ ਦੀਆਂ ਘਰਾਂ ਤੱਕ ਪਹੁੰਚ ਕਰਨੀ ਚਾਹੀਦੀ ਹੈ ਤਾਂ ਕਿ ਪਤਾ ਲੱਗੇ ਵੀ ਸਾਡੀ ਪਾਰਟੀ ਦਾ ਮਿਆਰ ਕੀ ਹੈ। ਇਹਨਾਂ ਨੇ ਆਪਣੀ ਪਾਰਟੀ ਦਾ ਫਤਵਾ ਲੈਣ ਦੀ ਬਜਾਏ ਕਾਗਜ਼ ਰੱਦ ਕਰਕੇ ਤੇ ਜਿੱਤਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਇਹ ਸਮਝਦਾ ਵਾਂ ਅਸੂਲ ਕਾਇਦਿਆਂ ਤੋਂ ਡਿੱਗੇ ਹੋਏ ਨੇ ਜੋ ਸਾਡੇ ਕੈਂਡੀਡੇਟਾਂ ਨੂੰ ਦਬਕੇ ਮਾਰਦੇ ਨੇ। ਇੱਕੋ ਇੱਕ ਦੋ ਕੈਂਡੀਡੇਟ ਨੇ ਸਾਡੇ ਇੱਥੇ ਲੜ ਰਹੇ, ਮਧੂ ਬਾਲਾ ਜੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਲੜ ਰਹੀ ਹੈ। ਐਸੇ ਲੋਕ ਨੇ ਜਿਹੜੇ ਸਮਾਜ ਦੇ ਗਿਰੇ ਹੋਏ ਲੋਕ ਨੇ, ਸਾਡੇ ਕੋਲ ਵੀ ਬੜੇ ਕੰਮ ਲੈਂਦੇ ਰਹੇ, ਸਾਡੇ ਗੋਡੇ ਘੁੱਟਦੇ ਰਹੇ ਨੇ। ਉਹ ਦਬਕੇ ਮਾਰਦੇ ਨੇ ਵੀ ਤੁਸੀਂ ਬਹਿ ਜਾਓ, ਤੁਸੀਂ ਵੋਟ ਨਾ ਕਿਸੇ ਨੂੰ ਕਹੋ। ਮੈਂ ਕਹਿੰਦਾ ਇਹੋ ਜਿਹੀਆਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ ਵਾ ਔਰ ਅਮਨ ਸ਼ਾਂਤੀ ਨਾਲ ਇਲੈਕਸ਼ਨ ਕਰਾਓ, ਲੋਕਾਂ ਦਾ ਫਤਵਾ ਲਓ ਕਿ ਲੋਕ ਕੀ ਚਾਹੁੰਦੇ ਨੇ। ਅੱਜ ਤਿੰਨ ਚਾਰ ਪਾਰਟੀਆਂ ਮੈਦਾਨ 'ਚ ਨੇ, ਕਾਂਗਰਸ ਪਾਰਟੀ ਹੈ, ਬੀਜੇਪੀ ਹੈ, ਅਕਾਲੀ ਦਲ ਦਾ ਤੇ ਬਿਲਕੁਲ ਇਹਨਾਂ ਨੇ ਆਪਣੇ ਦੋ ਹੀ ਕੈਂਡੀਡੇਟ ਰਹਿਣ ਦਿੱਤੇ ਨੇ, ਬਾਕੀ ਸਾਰਿਆਂ ਦੇ ਕਾਗਜ਼ ਰੱਦ ਕਰ ਦਿੱਤੇ ਨੇ। ਔਰ ਮੈਂ ਇਹ ਸਮਝਦਾ ਚਾਰੇ ਪਾਰਟੀਆਂ ਮੈਦਾਨ ਵਿੱਚ ਨੇ, ਲੋਕਾਂ ਦਾ ਫਤਵਾ ਲੈਣ, ਲੋਕ ਆਪਣੇ ਅੰਦਰ ਦੀ ਰਾਏ ਦੇਣ ਵੀ ਅਸੀਂ ਕਿਸ ਪਾਰਟੀ ਦੇ ਸਿਧਾਂਤ ਨਾਲ ਖੜੇ ਆ। ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਮੇਰੀ ਪਾਰਟੀ ਉਹ ਵਾ ਜਿਹੜੀ ਲੋਕਾਂ ਦੇ ਦਰਵਾਜ਼ਿਆਂ ਤੱਕ ਜਿਨ੍ਹਾਂ ਨੇ ਡਿਵੈਲਪਮੈਂਟ ਕੀਤੀ ਹੈ, ਅਮਨ ਸ਼ਾਂਤੀ ਦਾ ਰਾਜ ਦਿੱਤਾ ਆ। ਮੈਨੂੰ ਥੋੜਾ ਜਿਹਾ ਮੌਕਾ ਮਿਲਿਆ ਸੀ ਡੇਰੇ ਵਿੱਚ ਆਉਣ ਦਾ, ਭਾਵੇਂ ਕੋਈ ਅੱਧੀ ਰਾਤ ਨਾ ਵੀ ਫਿਰੇ, ਕਿਸੇ ਨੂੰ ਕੋਈ ਡਰ ਖਤਰਾ ਨਹੀਂ ਸੀ। ਅੱਜ ਕਿਹੜਾ ਵਾ ਜਿਹੜਾ ਛੇ ਵਜੇ ਤੋਂ ਮਗਰੋਂ ਕਿਤੇ ਸੜਕਾਂ ਤੇ ਫਿਰ ਸਕਦਾ ਵਾ? ਕੋਈ ਅਮਨ ਸ਼ਾਂਤੀ ਦਾ ਰਾਜ ਨਹੀਂ।
ਅਸੀਂ ਅਮਨ ਸ਼ਾਂਤੀ ਦੇਵਾਂਗੇ, ਸਾਨੂੰ ਤਾਕਤ ਦਿਓ। ਤੁਸੀਂ ਸਰਾਣੇ ਰੱਖ ਕੇ ਸਮਿਆ ਕਰੋ, ਬਾਹਰ ਰੱਖ ਕੇ ਸਮਿਆ ਕਰੋ, ਅਸੀਂ ਤੁਹਾਡੀ ਥਾਂ ਤੇ ਪਹਿਰਾ ਦੇਵਾਂਗੇ ਔਰ ਅਮਨ ਸ਼ਾਂਤੀ ਦਾ ਰਾਜ ਦੇਵਾਂਗੇ।
ਸਰ, ਜਿੱਥੇ ਤੇਰਾਂ ਸੀਟਾਂ ਉੱਥੇ ਇੱਕ ਸੀਟ ਲੜ ਰਹੀ ਹੈ ਇਸ ਬਾਰੇ?
ਮੈਂ ਸਮਝਦਾ ਸਾਡੀਆਂ ਇਹਨਾਂ ਨੇ ਸੀਟਾਂ ਹੀ ਕੱਟ ਦਿੱਤੀਆਂ ਨੇ। ਅਸੀਂ ਇੱਕੋ ਦਿਨ ਦੇ ਇੱਕ ਦਿਨ ਦਾ ਮੌਕਾ ਮਿਲਿਆ ਸਾਨੂੰ, ਅੱਠ ਕੈਂਡੀਡੇਟ ਸਾਡੇ ਖੜੇ ਹੋਏ, ਅੱਠ ਇਹਨਾਂ ਕੱਟ ਕੇ ਤੇ ਇੱਕੋ ਹੀ ਰਹਿਣ ਦਿੱਤੀ ਹੈ। ਇੱਕ ਸਾਡਾ ਆਜ਼ਾਦ ਲੜ ਰਿਹਾ ਵਾ, ਚਾਰ ਇਹਨਾਂ ਨੇ ਪੰਜ ਜਿਹੜੇ ਨੇ ਸਾਡੇ ਹੀ ਕੈਂਡੀਡੇਟ ਦੇ ਦਿੱਤੇ ਨੇ।
ਤੇ ਆਪਣੇ ਕੈਂਡੀਡੇਟ ਮਧੂਬਾਲਾ ਨੂੰ ਕੀ ਕਹਿਣਾ ਚਾਹੋਗੇ?
ਮਧੂਬਾਲਾ ਨੂੰ ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਸਾਨੂੰ ਜਿਤਾਓ, ਅਸੀਂ ਤੁਹਾਨੂੰ ਅਮਨ ਸ਼ਾਂਤੀ ਦਾ ਰਾਜ ਦੇਵਾਂਗੇ, ਹਰ ਘਰ ਦੇ ਦੁੱਖ ਦੇ ਭਾਈਵਾਲ ਬਣਾਂਗੇ। ਅਜੇ ਨਹੀਂ ਹੋਈ, ਸਤਾਈ ਅਠਾਈ ਨੂੰ ਜਾ ਕੇ।